ਸਤਿ ਸ਼੍ਰੀ ਅਕਾਲ, ਮੈਂ ਕੀਮਤ ਤੇ ਤੁਸੀਂ ਵੇਖ ਰਹੇ ਹੋ JBD TV. ਕੀ ਤੁਸੀਂ ਕਦੇ ਕਿਸੇ ਨੂੰ ਸਾਈਕਲ ਜਾਂ ਸਕੂਟਰ ਦੇ ਨਾਲ ਪੈਰਾਗਲਾਈਡਿੰਗ ਕਰਦੇ ਵੇਖਿਆ ਹੈ? ਜੇਕਰ ਨਹੀਂ ਵੇਖਿਆ ਤਾਂ ਅੱਜ ਵੇਖ ਲਓ। ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਦੇ ਵਿੱਚ ਇੱਕ ਵਿਅਕਤੀ ਨੇ ਇਲੈਕਟ੍ਰਿਕ ਸਕੂਟਰ ਦੇ ਨਾਲ ਪੈਰਾਗਲਾਈਡਿੰਗ ਕੀਤੀ ਹੈ, ਜਿਸ ਦਾ ਇੱਕ ਵੀਡੀਓ ਵੀ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਪੰਜਾਬ ਦੇ ਰਹਿਣ ਵਾਲੇ ਹਰਸ਼ ਨੇ ਬਿਲਾਸਪੁਰ ਦੇ ਬੰਡਾਲਾ ਸਾਈਡ ਤੋਂ ਉਡਾਨ ਭਰੀ ਅਤੇ ਗੋਇੰਦ ਸਾਗਰ ਝੀਲ ਦੇ ਕੰਢੇ ਆ ਗਿਆ। ਉਹ ਕਈ ਸਾਲਾਂ ਤੋਂ ਪੈਰਾਗਲਾਈਡਿੰਗ ਵੀ ਕਰ ਰਿਹਾ ਹੈ। ਇਸ ਕਾਰਨ ਉਹ ਪੈਰਾਗਲਾਈਡਿੰਗ ਦੇ ਵਿੱਚ ਮਾਹਿਰ ਹੋ ਗਿਆ। ਹਰਸ਼ ਨੇ ਇਲੈਕਟ੍ਰਿਕ ਸਕੂਟਰ ਦੇ ਨਾਲ ਪੈਰਾਗਲਾਈਡਿੰਗ ਕੀਤੀ ਅਤੇ ਉਹ 7 ਤੋਂ 8 ਮਿੰਟ ਤੱਕ ਸਕੂਟਰ ਨਾਲ ਹਵਾ ਦੇ ਵਿੱਚ ਉੱਡਦਾ ਰਿਹਾ। ਹਰਸ਼ ਦੇ ਇਸ ਕਾਰਨਾਮੇ ਨੂੰ ਵੇਖਣ ਦੇ ਲਈ ਉੱਥੇ ਵੱਡੀ ਭੀੜ ਵੀ ਇਕੱਠੀ ਹੋ ਗਈ ਅਤੇ ਫਿਰ ਹਰਸ਼ ਨੂੰ ਸਕੂਟਰ ਨਾਲ ਹਵਾ ਦੇ ਵਿੱਚ ਉੱਡਦੇ ਵੇਖ ਲੋਕ ਵੀ ਹੈਰਾਨੀ ਦੇ ਨਾਲ ਤਾੜੀਆਂ ਮਾਰਨ ਲੱਗੇ। ਹਰਸ਼ ਨੇ ਦੱਸਿਆ ਕਿ ਉਸਨੇ ਪਹਿਲੀ ਵਾਰ ਸਕੂਟਰੀ ਦੇ ਨਾਲ ਪੈਰਾਗਲਾਈਡਿੰਗ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਸਫਲ ਵੀ ਰਹੀ ਹੈ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ JBD TV.